ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕ ਝੀਰਾ ਸਾਹਿਬ ਦਾ ਜਿਸ ਤਰ੍ਹਾਂ ਪਹਿਲਾਂ ਤੁਸੀਂ ਇਤਿਹਾਸ ਸੁਣਿਆ, ਪਹਿਲਾਂ ਜੋ ਲਾਈਵ ਕੀਤਾ ਉਸ ਵੀਡੀਓ ਵਿੱਚ, ਸੋ ਹੁਣ ਜੋ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਚਰਨ ਪਾਏ ਗਏ ਸੀ ਅਤੇ ਮਿੱਠੇ ਪਾਣੀ ਦਾ ਚਸ਼ਮਾ ਜਿਹੜਾ ਉਸ ਟਾਈਮ ਪ੍ਰਗਟ ਹੋਇਆ ਸੀ, ਸੋ ਅੱਜ ਵੀ ਉਹ ਮਿੱਠੇ ਪਾਣੀ ਦਾ ਚਸ਼ਮਾ ਇਹਨਾਂ ਲੋਕਾਂ ਲਈ ਕਿਸੇ ਵਰਦਾਨ ਤੋਂ, ਜੀਵਨ ਦਾਨ ਤੋਂ ਘੱਟ ਨਹੀਂ। ਤੁਹਾਨੂੰ ਉਹ ਮਿੱਠੇ ਪਾਣੀ ਦਾ ਚਸ਼ਮਾ ਵੀ ਦਿਖਾਉਂਦੇ ਆ ਤੇ ਦਰਸ਼ਨ ਦੀਦਾਰ ਕਰਵਾਉਂਦੇ ਆ। ਕਿਸ ਤੋਂ ਇਹ ਹੈ ਅੰਮ੍ਰਿਤ ਕੁੰਡ, ਜਿੱਥੇ ਗੁਰੂ ਸਾਹਿਬ ਜੀ ਦਾ ਜੋ ਚਸ਼ਮਾ ਹੈਗਾ, ਉਸ ਟਾਈਮ ਦਾ ਜਿਹੜਾ ਝਰਨਾ ਪਾਣੀ ਦਾ ਸੋਰਸ ਪਾਣੀ ਦਾ ਕਹੀਏ, ਜਲ ਦਾ, ਉਹ ਅੱਜ ਵੀ ਜਿਹੜਾ ਸੰਗਤਾਂ ਇਸ ਮਿੱਠੇ ਜਲ ਨੂੰ ਛਕ ਕੇ ਆਪਣੇ ਜੀਵਨ ਨੂੰ ਭਾਗ ਲਾਉਂਦੀਆਂ ਨੇਗੀਆਂ। ਸੋ ਕਿਉਂਕਿ ਕਰਮਾਂ ਵਾਲੀ ਸੰਗਤ ਹੈ ਜਿਹੜੀ ਇਸ ਪਵਿੱਤਰ ਮਿੱਠੇ ਜਲ ਦੇ ਦਰਸ਼ਨ ਕਰਦੀ ਹੈ। ਸੋ ਤੁਸੀਂ ਦੇਖੋ, ਇਹ ਸਾਈਡ ਜਿਹੜਾ ਉਹ ਅੰਦਰੋਂ ਇਹਦਾ ਚਸ਼ਮਾ, ਅੰਦਰੋਂ ਤੁਹਾਨੂੰ ਜਲ ਦੇ ਉਹ ਦਰਸ਼ਨ ਕਰਵਾਵਾਂਗੇ। ਸੋ ਇਹ ਜਗ੍ਹਾ ਬਣੀ ਹੋਈ ਹੈਗੀ, ਅੰਦਰੋਂ ਜਿਹੜਾ ਜਲ ਹੈਗਾ ਇਸ ਝਰਨੇ ਦਾ ਇੱਥੇ ਆ ਰਿਹਾ। ਦੇਖੋ ਤੁਸੀਂ, ਕਿਉਂਕਿ ਇਸ ਇਲਾਕੇ ਦਾ ਦੱਸਿਆ ਜਾਂਦਾ ਹੈਗਾ ਇਤਿਹਾਸ ਮੁਤਾਬਕ ਇਸ ਇਲਾਕੇ ਦਾ ਜਿਹੜਾ ਜਲ ਸੀਗਾ ਉਹ ਜਲ ਬਹੁਤ ਪੀਣ ਯੋਗ ਨਹੀਂ ਸੀਗਾ, ਖਾਰਾ ਸੀ। ਸੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸੰਗਤਾਂ ਨੇ ਬੇਨਤੀ ਕੀਤੀ, ਸੋ ਗੁਰੂ ਸਾਹਿਬ ਨੇ ਪੈਰ ਦਾ ਜਿਹੜਾ ਪੱਬਾ ਮਾਰ ਕੇ ਇਸ ਜਗ੍ਹਾ ਤੇ ਜਿਹੜਾ ਝਰਨਾ ਹੈਗਾ ਉਹ ਪ੍ਰਗਟ ਕੀਤਾ। ਸੋ ਤੁਹਾਨੂੰ ਦਰਸ਼ਨ ਕਰਵਾਉਣੇ, ਦੇਖਿਓ ਸਾਡੇ ਅੰਦਰ ਇਹ, ਕਿਉਂਕਿ ਬਾਹਰਲੀ ਸਾਈਡ ਜਿਹੜਾ ਉਹ ਜਲ ਵਰਤਾਇਆ ਜਾਂਦਾ ਸੰਗਤਾਂ ਨੂੰ, ਸੋ ਅੰਦਰੋਂ ਇਹ ਇਸ ਤਰ੍ਹਾਂ ਜਿਹੜਾ ਝਰਨੇ ਦੇ ਦਰਸ਼ਨ ਕਰੋ। ਭਾਗਾਂ ਵਾਲੀ ਸੰਗਤ ਹੈਗੀ ਜਿਹੜੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਭਾਗਾਂ ਵਾਲੀ ਸੰਗਤ ਹੈ ਜਿਹੜੀ ਉਸ ਪ੍ਰਕਾਸ਼ ਪੁਰਬ ਦੇ ਮੌਕੇ ਇਸ ਪਵਿੱਤਰ ਝਰਨੇ ਦੇ ਦਰਸ਼ਨ ਕਰ ਰਹੀ ਹੈ। ਇਹ ਜੋ ਪੜਾਅ ਹੈਗਾ ਗੁਰੂ ਸਾਹਿਬ ਜੀ ਦਾ, ਜੋ ਕਿ ਜਿਸ ਨਾਲ ਇਹ ਝਰਨਾ ਹੈਗਾ ਜਿਹੜਾ ਪ੍ਰਗਟ ਕੀਤਾ ਗਿਆ। ਸੋ ਤੁਸੀਂ ਤਸਵੀਰਾਂ ਦੇਖੋ, ਆਪਣੇ ਦੋਸਤ ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹਨਾਂ ਤਸਵੀਰਾਂ ਦੀ ਸਾਂਝ ਪਾਓ, ਨਤਮਸਤਕ ਕਰਾਓ, ਜਨਮ ਸਫਲਾ ਹੋਵੇਗਾ। ਸੋ ਇਹ ਤਸਵੀਰਾਂ ਤੁਹਾਨੂੰ ਜੋ ਲਾਈਵ ਤਸਵੀਰਾਂ ਦਿਖਾਈਆਂ ਨੇਗੀਆਂ ਇਸ ਪਵਿੱਤਰ ਝਰਨੇ ਦੀਆਂ, ਸੰਗਤਾਂ ਜੋ ਭਰ ਭਰ ਕੇ ਘਰਾਂ ਨੂੰ ਭਰ ਭਰ ਕੇ ਜਿਹੜਾ ਇਸ ਪਵਿੱਤਰ ਝਰਨੇ ਤੋਂ ਜਲ ਲੈ ਕੇ ਜਾ ਰਹੀਆਂ ਨੇਗੀਆਂ। ਸੋ ਵੀਰ ਜੀ ਨਾਲ ਤੁਹਾਡੀ ਗੱਲ ਕਰਵਾਉਂਦੇ ਆ।
ਹੈਲੋ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਇਹ ਘਰ ਨੂੰ ਲੈ ਕੇ ਚੱਲੇ ਹੋ ਕਿ ਮਿੱਠਾ ਜਲ?
ਹਾਂਜੀ ਹਾਂਜੀ, ਮਿੱਠਾ ਜਲ।
ਪਹਿਲਾਂ ਵੀ ਆਏ ਹੋ ਕਦੇ?
ਨਹੀਂ, ਫਸਟ ਵਾਰ ਆਏ ਹਾਂ ਜੀ।
ਕਿਵੇਂ ਲੱਗਿਆ ਆ ਕੇ ਇੱਥੇ ਦੇਖ ਕੇ?
ਬਹੁਤ ਵਧੀਆ ਲੱਗਿਆ ਜੀ, ਕਰਮ ਵਾਲੇ ਆ ਜਿਹੜੇ ਆਪਣੇ ਆਪ ਆ ਗਏ।
ਕਿਸ ਤਰ੍ਹਾਂ ਦਾ ਗੁਰੂ ਸਾਹਿਬ ਦਾ ਜਿਹੜਾ ਪਵਿੱਤਰ ਦਿਹਾੜਾ ਹੈ ਉਹ ਵੀ ਨੇੜੇ ਆ ਰਿਹਾ ਹੈ ਪੰਜ ਨਵੰਬਰ ਦਾ।
ਆਪਣੇ ਆਪ ਨੂੰ ਭਾਗ ਵਾਲੇ ਸਮਝੇ ਜਿਹੜਾ ਟਾਈਮ ਤੇ ਆਏ।
ਸੋ ਅੱਜ ਵੀ ਜਿਹੜਾ ਇਹ ਉਸੇ ਤਰ੍ਹਾਂ ਜਿਹੜਾ ਝਰਨਾ ਹੈਗਾ, ਪਵਿੱਤਰ ਝਰਨਾ, ਉਹ ਚੱਲ ਰਿਹਾ ਹੈਗਾ।
ਦੇਖੋ ਜੀ, ਉਹਦਾ ਕੋਈ ਭੇਤ ਨਹੀਂ ਪਾ ਸਕਦਾ, ਸਾਇੰਸ ਜੋ ਮਰਜ਼ੀ ਹੈ।
ਹਾਂ। ਸੋ ਬਿਲਕੁਲ ਵੀਰ ਜੀ ਨੇ ਅਹ, ਆਖਰੀ ਗੱਲ ਹੀ ਕਰਤੀ ਵੀ ਜਿਹੜੀ ਸਾਇੰਸ ਹੈਗੀ ਉਹ ਜੋ ਮਰਜ਼ੀ ਹੈ। ਸੋ ਇਹ ਪਵਿੱਤਰ ਝਰਨੇ ਦੇ ਤੁਸੀਂ ਦਰਸ਼ਨ ਕੀਤੇ ਨੇਗੇ, ਪਵਿੱਤਰ ਝਰਨਾ ਤੁਸੀਂ।